ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਟੌਪਿਕ ਦੇ ਉੱਪਰ ਜਿਹੜਾ ਜਵਾਕਾਂ ਦੇ ਵਿੱਚ ਘਬਰਾਹਟ ਵੀ ਪੈਦਾ ਕਰ ਸਕਦਾ ਤੇ ਗਲਤ ਫਹਿਮੀ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ ਸਭ ਤੋਂ ਪਹਿਲਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਸਕੇ। ਅੱਜ ਆਪਾਂ ਗੱਲ ਕਰਾਂਗੇ ਪ੍ਰੀ ਕਮ ਦੇ ਬਾਰੇ, ਜਿਸ ਨੂੰ ਪੰਜਾਬੀ ਦੇ ਵਿੱਚ ਧਾਤ ਪੈਣਾ ਜਾਂ ਲਿੰਗ ਦੇ ਵਿੱਚੋਂ ਚਿਪਚਿਪਾ ਪਾਣੀ ਆਉਣਾ ਵੀ ਕਿਹਾ ਜਾਂਦਾ ਹੈ। ਸਾਡੇ ਨੌਜਵਾਨ ਇਸ ਤੋਂ ਘਬਰਾ ਕੇ ਇਸ ਨੂੰ ਕਮਜ਼ੋਰੀ ਜਾਂ ਬਿਮਾਰੀ ਸਮਝ ਕੇ ਵੈਦਾਂ ਦੇ ਚੱਕਰਾਂ 'ਚ, ਭਸਮਾਂ, ਗੋਲੀਆਂ, ਦੇਸੀ ਦਵਾਈਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਨੇ ਕਿ ਸ਼ਾਇਦ ਦੇਸੀ ਦਵਾਈਆਂ ਗੋਲੀਆਂ ਖਾ ਕੇ ਅਸੀਂ ਇਸ ਨੂੰ ਠੀਕ ਕਰ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਸਾਇੰਟੀਫਿਕ ਤਰੀਕੇ ਦੇ ਨਾਲ ਸਮਝਾਂਗੇ ਕਿ ਇਹ ਚਿਪਚਿਪਾ ਪਾਣੀ ਕਿਉਂ ਨਿਕਲਦਾ ਗਾ, ਇਹਦਾ ਕਾਰਨ ਕੀ ਹੁੰਦਾ ਗਾ ਤੇ ਇਹਦਾ ਕੰਮ ਕੀ ਹੁੰਦਾ ਗਾ ਸਾਡੀ ਬਾਡੀ ਦੇ ਵਿੱਚ, ਇਹ ਸਾਡੀ ਕਮਜ਼ੋਰੀ ਜਾਂ ਮਰਦਾਨਗੀ ਦਾ ਕਾਰਨ ਬਣਦਾ ਗਾ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਵੀਡੀਓ ਬਹੁਤ ਹੀ ਇਨਫੋਰਮੇਟਿਵ ਹੋਣ ਵਾਲੀ ਹੈ। ਤੋਂ ਪਹਿਲਾਂ ਗੱਲ ਕਰਾਂਗੇ ਕਿ ਇਹ ਚਿਪਚਿਪਾ ਪਾਣੀ ਕੀ ਹੁੰਦਾ ਤੇ ਕਿੱਥੋਂ ਨਿਕਲਦਾ ਹੈਗਾ। ਪ੍ਰੀ ਕਮ ਜਾਂ ਪ੍ਰੀ ਇਜੈਕੂਲੇਸ਼ਨ ਫਲੂਇਡ, ਇਹ ਇੱਕ ਚਿਪਚਿਪਾ ਤੇ ਪਾਰਦਰਸ਼ੀ ਫਲੂਇਡ ਹੁੰਦਾ ਹੈਗਾ ਜਿਹੜਾ ਸੈਕਚੁਅਲ ਉਤੇਜਨਾ ਤੋਂ ਪਹਿਲਾਂ ਨਿਕਲਦਾ ਹੈਗਾ। ਇਹ ਫਲੂਇਡ ਕਾਪਸ ਗਲੈਂਡ ਦੁਆਰਾ ਰਿਲੀਜ਼ ਕੀਤਾ ਜਾਂਦਾ, ਜੋ ਸਾਡੇ ਯੂਰੇਥਰਾ ਦੇ ਨੇੜੇ ਦੋ ਨਿੱਕੇ ਗਲੈਂਡ ਹੁੰਦੇ ਨੇ। ਇਹ ਇਜੈਕੂਲੇਸ਼ਨ ਤੋਂ ਪਹਿਲਾਂ ਰਿਲੀਜ਼ ਹੁੰਦਾ ਹੈਗਾ। ਇਸ ਚਿਪਚਿਪੇ ਪਾਣੀ ਦਾ ਕੰਮ ਕੀ ਹੁੰਦਾ ਹੈਗਾ? ਇਹ ਸਾਡੇ ਯੂਰਿਨ ਟਰੈਕ ਨੂੰ ਲੁਬਰੀਕੇਟ ਕਰਨ ਦਾ ਕੰਮ ਕਰਦਾ ਹੈਗਾ। ਆਸਾਨ ਭਾਸ਼ਾ ਦੇ ਵਿੱਚ ਸਮਝਾਵਾਂ, ਮਤਲਬ ਕਿ ਜੇ ਤੁਸੀਂ ਕਿਸੇ ਬੈਰਿੰਗ ਨੂੰ ਗਰੀਸ ਜਾਂ ਆਇਲਿੰਗ ਕਰਦੇ ਹੋ ਕਿ ਉਹ ਸਮੂਥ ਤਰੀਕੇ ਦੇ ਨਾਲ ਮੂਵ ਕਰ ਸਕੇ, ਘੁੰਮ ਸਕੇ, ਉਸੇ ਤਰ੍ਹਾਂ ਹੀ ਇਸ ਚਿਪਚਿਪੇ ਪਾਣੀ ਦਾ ਕੰਮ ਹੁੰਦਾ ਹੈਗਾ। ਇਹ ਸਾਡੇ ਯੂਰਿਨ ਟਰੈਕ ਨੂੰ ਸਮੂਥ ਕਰਦਾ ਹੈਗਾ, ਲੁਬਰੀਕੇਟ ਕਰਦਾ ਹੈਗਾ। ਇਹ ਚਿਪਚਿਪਾ ਪਾਣੀ ਯੂਰਿਨ ਟਰੈਕ ਐਸਿਡ ਨੂੰ ਨਿਊਟਰਲ ਕਰਦਾ ਹੈਗਾ, ਇਸ ਸਪਰਮ ਦੇ ਰਸਤੇ ਨੂੰ ਸਾਫ਼ ਕਰਦਾ, ਸੌਫਟ ਕਰਦਾ ਹੈਗਾ, ਤਾਂ ਜਦੋਂ ਵੀ ਸਾਡਾ ਸਪਰਮ ਯੂਰਿਨ ਟਰੈਕ ਦੇ ਵਿੱਚੋਂ ਨਿਕਲੇ ਉਹਨੂੰ ਕੋਈ ਰਸਤੇ ਦੇ ਵਿੱਚ ਪ੍ਰੋਬਲਮ ਨਾ ਆਵੇ। ਹੁਣ ਗੱਲ ਕਰਾਂਗੇ ਚਿਪਚਿਪਾ ਪਾਣੀ ਕੋਈ ਬਿਮਾਰੀ ਹੈ ਤੇ ਸਾਡੀ ਮਰਦਾਨਗੀ ਦੇ ਉੱਤੇ ਕੀ ਪ੍ਰਭਾਵ ਪਾਉਂਦਾ ਹੈ। ਕਈ ਬੱਚੇ ਆਖਦੇ ਨੇ ਕਿ ਮੈਨੂੰ ਚਿਪਚਿਪਾ ਪਾਣੀ ਨਿਕਲ ਰਿਹਾ, ਮੈਂ ਨਾ ਮਰਦ ਹੋ ਰਿਹਾ, ਮੈਨੂੰ ਬਹੁਤ ਵੱਡੀ ਬਿਮਾਰੀ ਲੱਗ ਚੁੱਕੀ ਹੈ, ਤੇ ਕਈ ਆਖਦੇ ਨੇ ਕਿ ਹਾਂ, ਇਹ ਸਾਡੀ ਕਮਜ਼ੋਰੀ ਦਾ ਕਾਰਨ ਬਣ ਰਿਹਾ ਹੈ। ਪਰ ਇਹ ਬਿਲਕੁਲ ਨੈਚੁਰਲ ਹੁੰਦਾ ਹੈ, ਇਹ ਹਰ ਇੱਕ ਪਰਸਨ ਨੂੰ ਹੁੰਦਾ ਹੀ ਹੁੰਦਾ ਹੈਗਾ। ਇਸ ਚਿਪਚਿਪੇ ਪਾਣੀ ਦੇ ਨਾਲ ਕਦੇ ਵੀ ਤੁਹਾਨੂੰ ਟਾਈਮਿੰਗ ਤੇ ਮਰਦਾਨਗੀ ਦੀ ਪ੍ਰੋਬਲਮ ਨਹੀਂ ਹੁੰਦੀ। ਜ਼ਰੂਰੀ ਨਹੀਂ ਹੁੰਦਾ ਕਿ ਇਹ ਚਿਪਚਿਪਾ ਪਾਣੀ ਜਦੋਂ ਤੁਸੀਂ ਸੈਕਸ ਕਰਨਾ ਹੈਗਾ ਉਦੋਂ ਹੀ ਨਿਕਲੇ। ਕਈ ਵਾਰ ਇਹ ਜਦੋਂ ਤੁਸੀਂ ਆਪਣੇ ਪਾਰਟਨਰ ਦੇ ਨਾਲ ਗੱਲ ਕਰਦੇ ਹੋ, ਆਪਣੀ ਵਾਈਫ ਦੇ ਨਾਲ ਗੱਲ ਕਰਦੇ ਹੋ, ਉਦੋਂ ਵੀ ਇਹ ਰਿਲੀਜ਼ ਹੋ ਸਕਦਾ ਹੈ। ਕਈ ਵਾਰ ਜਦੋਂ ਤੁਸੀਂ ਮਾਰਨਿੰਗ ਫਲੱਸ਼ ਜਾਂਦੇ ਹੋ ਉਦੋਂ ਵੀ ਤੁਹਾਨੂੰ ਇਹ ਚਿਪਚਿਪਾ ਪਾਣੀ ਨਿਕਲ ਸਕਦਾ ਹੈਗਾ, ਕਿਉਂਕਿ ਜਦੋਂ ਤੁਸੀਂ ਫਲੱਸ਼ ਦੇ ਲਈ ਜ਼ੋਰ ਲਗਾਉਂਦੇ ਹੋ ਤਾਂ ਤੁਹਾਡੇ ਕਾਪਰਸ ਮਸਲ ਜੋ ਹੁੰਦੇ ਨੇ ਜਿਹੜੇ, ਉਹਨਾਂ ਦੇ ਉੱਤੇ ਦਬਾਅ ਪੈਂਦਾ ਹੈਗਾ, ਜਿਸ ਦੇ ਕਰਕੇ ਇਹ ਚਿਪਚਿਪਾ ਪਾਣੀ ਰਿਲੀਜ਼ ਹੋ ਜਾਂਦਾ। ਕੀ ਇਹ ਪ੍ਰੈਗਨੈਂਸੀ ਦਾ ਕਾਰਨ ਬਣ ਸਕਦਾ? ਜੇਕਰ ਤੁਸੀਂ ਅਨਸੇਫ ਸੈਕਸ ਕਰ ਰਹੇ ਹੋ ਤਾਂ ਇਹ 20 ਤੋਂ 15% ਪ੍ਰੈਗਨੈਂਸੀ ਦਾ ਕਾਰਨ ਬਣ ਸਕਦਾ। ਹੁਣ ਗੱਲ ਕਰਾਂਗੇ ਇਸ ਨੂੰ ਅਸੀਂ ਪਰਮਾਨੈਂਟਲੀ ਠੀਕ ਜਾਂ ਕੰਟਰੋਲ ਕਰ ਸਕਦੇ ਹਾਂ। ਇਹ ਕੋਈ ਕੰਟਰੋਲ ਕਰਨ ਵਾਲੀ ਚੀਜ਼ ਨਹੀਂ ਹੈਗੀ, ਇਹ ਨੈਚੁਰਲ ਹੈ। ਤੁਸੀਂ ਇਸ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰਮਾਨੈਂਟਲੀ ਇਸ ਨੂੰ ਠੀਕ ਨਹੀਂ ਕਰ ਸਕਦੇ। ਇਹ ਚਿਪਚਿਪਾ ਪਾਣੀ ਸਾਈਨ ਦਿੰਦਾ ਕਿ ਤੁਹਾਡੀ ਬਾਡੀ ਪ੍ਰੋਪਰ ਤਰੀਕੇ ਦੇ ਨਾਲ ਰਿਸਪੌਂਸ ਕਰ ਰਹੀ ਹੈ। ਸੈਕਸ ਕਰਨ ਤੋਂ ਪਹਿਲਾਂ ਚਿਪਚਿਪਾ ਪਾਣੀ ਦਾ ਆਉਣਾ ਇੱਕ ਸੰਕੇਤ ਹੁੰਦਾ ਹੈ ਕਿ ਹੁਣ ਤੁਸੀਂ ਰੈਡੀ ਹੋ ਸੈਕਸ ਕਰਨ ਦੇ ਲਈ, ਤੁਹਾਡਾ ਯੂਰਿਨ ਟਰੈਕ ਬਿਲਕੁਲ ਸਾਫ਼ ਹੈ ਤੇ ਹੁਣ ਤੁਸੀਂ ਆਪਣਾ ਸਪਰਮ ਰਿਲੀਜ਼ ਕਰ ਸਕਦੇ ਹੋ। ਹੁਣ ਗੱਲ ਕਰਾਂਗੇ ਕਿ ਪ੍ਰੋਬਲਮ ਕਦੋਂ ਆਉਂਦੀ ਆ। ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਮੈਂਟਲ ਸਟ੍ਰੈਸ, ਪੋਰਨ ਐਡਿਕਸ਼ਨ ਤੇ ਓਵਰ ਥਿੰਕਿੰਗ ਦੀ ਵਜ੍ਹਾ ਦੇ ਨਾਲ ਇਜੈਕੂਲੇਸ਼ਨ ਤੇ ਕੰਟਰੋਲ ਨਾ ਰਹੇ। ਜੇ ਤੁਸੀਂ ਪੋਰਨ ਵੀਡੀਓ ਦੇਖਦੇ ਹੋ, ਮਾਈਂਡ ਦੇ ਉੱਤੇ ਸਟ੍ਰੈਸ ਹੁੰਦਾ, ਓਵਰ ਥਿੰਕਿੰਗ ਕਰਦੇ ਹੋ, ਆਪਣੀ ਗਰਲਫ੍ਰੈਂਡ ਜਾਂ ਆਪਣੀ ਵਾਈਫ ਦੇ ਨਾਲ ਲੰਮਾ ਟਾਈਮ ਗੱਲ ਕਰਦੇ ਹੋ, ਉਦੋਂ ਤੁਹਾਨੂੰ ਫੀਲਿੰਗ ਆਉਂਦੀ ਆ, ਜਿਸ ਦੇ ਕਰਕੇ ਚਿਪਚਿਪਾ ਪਾਣੀ ਰਿਲੀਜ਼ ਹੋ। ਤੁਸੀਂ ਸੈਕਸ ਨਹੀਂ ਕਰਨਾ ਹੁੰਦਾ, ਪਰ ਤੁਹਾਨੂੰ ਫੀਲਿੰਗ ਆ ਰਹੀ ਹੁੰਦੀ ਆ, ਜਿਸ ਦੇ ਕਰਕੇ ਚਿਪਚਿਪਾ ਪਾਣੀ ਰਿਲੀਜ਼ ਹੁੰਦਾ ਤੇ ਤੁਸੀਂ ਇਹੀ ਚਿਪਚਿਪੇ ਪਾਣੀ ਨੂੰ ਦੇਖ ਕੇ ਸੋਚਦੇ ਹੋ ਕਿ ਤੁਹਾਨੂੰ ਧਾਤ ਪੈ ਰਹੀ ਆ। ਅਸਲ 'ਚ ਇਹ ਧਾਤ ਨਹੀਂ ਹੁੰਦੀ, ਤੁਹਾਡਾ ਜਿਹੜਾ ਬਾਡੀ ਦਾ ਸਾਰਾ ਫੰਕਸ਼ਨ ਆ ਉਹ ਰੈਡੀ ਹੁੰਦਾ ਗਾ ਕਿ ਹਾਂ, ਤੁਸੀਂ ਹੁਣ ਸ਼ਾਇਦ ਸੈਕਸ ਕਰੋਗੇ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਸੈਕਸ ਨੂੰ ਲੈ ਕੇ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਜਿਸ ਦੇ ਕਰਕੇ ਹੀ ਤੁਹਾਡਾ ਮਾਈਂਡ ਆ ਜਿਹੜਾ ਅੱਗੇ ਚੱਲ ਕੇ ਵੀਕ ਹੋ ਜਾਂਦਾ ਤੇ ਜਦੋਂ ਤੁਸੀਂ ਸੈਕਸ ਪਰਫਾਰਮ ਕਰਦੇ ਹੋ, ਉੱਥੇ ਤੁਹਾਡੀ ਟਾਈਮਿੰਗ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ ਤੇ ਸਟੈਮਿਨਾ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਸੋ ਜੇ ਇਸ ਚੀਜ਼ ਨੂੰ ਤੁਸੀਂ ਠੀਕ ਕਰਨਾ ਗਾ, ਪਹਿਲਾਂ ਆਪਣੇ ਮਾਈਂਡ ਨੂੰ ਸਾਫ਼ ਰੱਖੋ, ਸਹੀ ਰੱਖੋ, ਤਾਂ ਜਾ ਕੇ ਇਹ ਪ੍ਰੋਬਲਮ ਠੀਕ ਹੋਊਗੀ, ਨਾ ਕਿ ਕਿਸੇ ਭਸਮਾਂ ਗੋਲੀਆਂ ਦੇ ਨਾਲ ਠੀਕ ਹੋਊਗੀ। ਸੋ ਪ੍ਰੀਕਮ ਜਾਂ ਲਿੰਗ ਦੇ ਵਿੱਚੋਂ ਚਿਪਚਿਪਾ ਪਾਣੀ ਜਾਂ ਧਾਤ ਪੈਣਾ ਕੋਈ ਪ੍ਰੋਬਲਮ ਨਹੀਂ ਗੀ, ਇਹ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਇਹ ਹਰ ਇੱਕ ਨੂੰ ਹੁੰਦੀ ਹੈ। ਸੋ ਬਚ ਕੇ ਰਹੋ ਦੇਸੀ ਦਵਾਈਆਂ, ਭਸਮਾਂ, ਹਕੀਮਾਂ ਤੋਂ, ਕਿਉਂਕਿ ਇਹਨਾਂ ਦਾ ਕੰਮ ਸਿਰਫ ਧਾਤ ਨੂੰ ਬਿਮਾਰੀ ਦੱਸ ਕੇ ਤੁਹਾਡੇ ਮਾਈਂਡ ਨੂੰ ਗੁੰਮਰਾਹ ਕਰਕੇ ਤੁਹਾਡੇ ਤੋਂ ਪੈਸਾ ਠੱਗਣਾ ਗਾ। ਬਹੁਤ ਮੁੰਡਿਆਂ ਦੇ ਮੈਨੂੰ ਫੋਨ ਆਉਂਦੇ ਨੇ ਕਿ ਸਰ, ਸਾਨੂੰ ਧਾਤ ਦੀ ਪ੍ਰੋਬਲਮ ਆ ਰਹੀ ਹੈ, ਅਸੀਂ ਪਿਛਲੇ 10 ਸਾਲਾਂ ਤੋਂ ਦਵਾਈ ਖਾ ਰਹੇ ਹਾਂ, ਉਹ ਠੀਕ ਨਹੀਂ ਹੋ ਰਹੀ। ਸੋ ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ, ਜਿਹੜਾ ਚਿਪਚਿਪਾ ਪਾਣੀ ਆਉਂਦਾ ਗਾ ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਇਸ ਚਿਪਚਿਪੇ ਪਾਣੀ ਨੂੰ ਸਾਡੇ ਲਿੰਗ ਦੇ ਵਿੱਚ ਰਿਲੀਜ਼ ਕਰਨ ਦੇ ਲਈ ਦੋ ਗਲੈਂਡ ਲਗਾਏ ਗਏ ਨੇ, ਜੋ ਕਿ ਰੱਬ ਵੱਲੋਂ ਲਗਾਏ ਗਏ ਨੇ। ਜੇਕਰ ਇਹ ਚਿਪਚਿਪਾ ਪਾਣੀ ਸਾਡੇ ਲਿੰਗ ਦੇ ਵਿੱਚੋਂ ਨਿਕਲਣਾ ਬੰਦ ਹੋ ਜੇ, ਇਸ ਦੇ ਨਾਲ ਤੁਹਾਡਾ ਸਪਰਮ ਡੈੱਡ ਹੋ ਜਾਊਗਾ, ਤੁਸੀਂ ਅੱਗੇ ਚੱਲ ਕੇ ਬੱਚਾ ਪੈਦਾ ਨਹੀਂ ਕਰ ਸਕਦੇ। ਜੇ ਤੁਹਾਨੂੰ ਟਾਈਮਿੰਗ, ਨਾਈਟ ਫਾਲ ਜਾਂ ਲਿਬਿਡੋ ਨੂੰ ਲੈ ਕੇ ਕੋਈ ਵੀ ਮਨ ਦੇ ਵਿੱਚ ਡਾਊਟ ਆ, ਨੀਚੇ ਮੇਰਾ ਨੰਬਰ ਦਿੱਤਾ ਆ ਰਿਹਾ, ਤੁਸੀਂ ਆਪਣਾ ਕਾਉਂਸਲਿੰਗ ਸੈਸ਼ਨ ਬੁੱਕ ਕਰਵਾ ਸਕਦੇ ਹੋ ਤੇ ਆਪਣੇ ਸਾਰੇ ਡਾਊਟ ਮੇਰੇ ਨਾਲ ਕਾਲ ਦੇ ਉੱਤੇ ਕਲੀਅਰ ਕਰ ਸਕਦੇ ਹੋ। ਇਹ ਚੈਨਲ ਯੂਥ ਨੂੰ ਸੈਕਸ਼ੂਅਲ ਅਵੇਅਰਨੈਸ ਦੇ ਲਈ ਬਣਾਇਆ ਗਿਆ ਹੈਗਾ, ਫੇਕ ਮਰਦਾਨਗੀ ਦੀ ਥਾਂ ਤੇ ਰੀਅਲ ਨੌਲੇਜ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।